ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ।
ਵਾਹਿਗੁਰੂ।
ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਹਾਂਜੀ ਸੰਗਤ ਜੀ, ਅਸੀਂ ਪਹੁੰਚ ਗਏ ਜੀ ਬਿਦਰ ਸਾਹਿਬ ਤੇ ਬਹੁਤ ਹੀ ਮਨਮੋਹਕ ਦ੍ਰਿਸ਼ ਹੈ ਜੀ। ਗੁਰਦੁਆਰਾ ਸਾਹਿਬ ਦੇਖੋ ਜੀ, ਕਿੰਨਾ ਠੰਡਾ ਮਿੱਠਾ ਜਲ ਹੈ ਜੀ। ਇਹ ਉਸ ਪਹਾੜੀ 'ਚੋਂ ਜਲ ਆ ਰਿਹਾ ਜਿੱਥੇ ਮਹਾਰਾਜ ਕੋਲ ਉਰੇ ਬਿਦਰ ਦੇ ਲੋਕ ਹਾਜ਼ਰ ਹੋਏ ਸੀ, ਸਤਿਗੁਰੂ ਜੀ, ਸਾਡੇ ਕੋਲ ਜਲ ਦੀ ਬੜੀ ਤੰਗੀ ਹੈ, ਤਾਂ ਸਤਿਗੁਰੂ ਜੀ ਨੇ ਉਰੇ ਜਲ ਦਾ ਚਸ਼ਮਾ ਪ੍ਰਗਟ ਕੀਤਾ ਸੀਗਾ। ਇਹ ਉਹੀ ਜਲ ਹੈ ਜੀ। ਮੈਂ ਵੜਦੇ ਹੀ ਇੱਥੇ ਸਰੋਵਰ ਦੇ ਦਰਸ਼ਨ ਹੁੰਦੇ ਹਨ। ਸਰੋਵਰ ਬੜਾ ਸ਼ਾਨਦਾਰ ਬਣਿਆ ਹੋਇਆ, ਪਿੱਛੇ ਗੁਰੂ ਘਰ ਦੀ ਸੁੰਦਰ ਇਮਾਰਤ ਹੈ ਜੀ। ਤੇ ਇੱਧਰ ਕੁਝ ਹੋਰ ਵਰਕ ਵੀ ਚੱਲ ਰਿਹਾ ਹੈ ਜੀ। ਤੇ ਬਹੁਤ ਹੀ ਸੁੰਦਰ ਤੇ ਸੋਹਣਾ ਸਥਾਨ ਬਣਿਆ ਹੋਇਆ ਹੈ ਜੀ। ਦਰਸ਼ਨ ਕਰਿਓ ਜੀ ਬਿਦਰ ਸਾਹਿਬ ਦੇ। ਤੇ ਪਿੱਛੇ ਪਹਾੜੀ ਹੈ ਜੀ, ਜਿਸ ਪਹਾੜੀ 'ਚੋਂ ਜਲ ਪ੍ਰਗਟ ਕੀਤਾ ਸੀ ਮਹਾਰਾਜ ਨੇ। ਬਹੁਤ ਹੀ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੈ ਜੀ। ਤੇ ਆਪ ਦੇਖੋ ਜੀ ਕਿੰਨੀਆਂ ਗੱਡੀਆਂ ਆਈਆਂ ਹੋਈਆਂ ਜੀ, ਕਿਉਂਕਿ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਦੇ ਜੋ 25 ਸਾਲ ਸੰਪੂਰਨ ਹੋਏ ਸਨ, ਉਹ ਕੱਲ੍ਹ ਸਮਾਗਮ ਸਮਾਪਤ ਹੋ ਗਿਆ ਹੈ ਜੀ। ਤੇ ਅੱਜ ਸਾਰੀ ਸੰਗਤ ਇੱਥੇ ਬਿਦਰ ਸਾਹਿਬ ਦਰਸ਼ਨਾਂ ਲਈ ਪਹੁੰਚੀ ਹੋਈ ਹੈ ਜੀ। ਆਹ ਦੇਖੋ ਜੀ, ਬਹੁਤ ਹੀ ਸੁੰਦਰ ਤੇ ਬਹੁਤ ਹੀ ਮਨਮੋਹਕ ਦ੍ਰਿਸ਼ ਹੈ ਜੀ। ਚਲੋ, ਸਭ ਤੋਂ ਪਹਿਲਾਂ ਚੱਲਦੇ ਹਾਂ ਸਰੋਵਰ ਵੱਲ। ਪਹਿਲਾਂ ਸਰੋਵਰ ਚਲੋ ਜੀ, ਪੰਜ ਇਸ਼ਨਾਨਾਂ ਕਰ ਲਓ, ਜੇ ਨਹੀਂ ਵੀ ਇਸ਼ਨਾਨ ਕਰਨਾ ਨਾ। ਹਾਂ, ਚਲੋ, ਜਿਸ ਨੇ ਨਹੀਂ ਕਰਨਾ।
ਜੁੱਤੀਆਂ ਤਾਂ ਕੱਢ ਦੇ ਫਿਰ। ਮਤ ਜਾਣਾ ਫਿਰ। ਦੀਦੀ ਕੋ ਨਹਲਾ ਦੇ।
ਨਾਹੀ ਪ੍ਰਭ ਦੂਰੇ।
ਹੈ ਨਹੀਂ ਤੀਵੀਆਂ ਵੇ ਨਹਾਣੇ ਨੂੰ।
ਨਾਲ ਆ।
ਨਾਲ ਹੀ ਆ, ਹਾਂਜੀ, ਹਾਂਜੀ।
ਪਾਣੀ ਆ ਰਿਹਾ, ਝੀਰਾ ਬਣਿਆ।
ਉੱਥੇ ਹੀ, ਉੱਥੇ ਹੀ ਆ ਰਿਹਾ। ਹਾਂਜੀ, ਸਰੋਵਰ 'ਚ ਸੰਗਤਾਂ ਇਸ਼ਨਾਨ ਕਰ ਗਈਆਂ ਜੀ ਤੇ ਇਸ਼ਨਾਨ ਕਰਨ ਉਪਰੰਤ ਹੁਣ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੀਆਂ ਜੀ।
ਮੰਮੀ ਹੁਣ ਤਾਂ ਆਈਆਂ ਨਹੀਂ, ਲੈ ਕੇ ਆਵਾਂ?
ਇੱਥੋਂ ਕਰਾਉਂਦੇ ਹਾਂ ਆਪਾਂ ਦੇਗ।
ਉਹ ਭਰ ਰਹੇ ਆ, ਦੇਖੋ।
ਇਹ ਹੈ ਜੀ ਦੇਗ ਕਾਊਂਟਰ।
ਬਾਬਾ ਮਾਰੂ ਆ ਕੇ ਲੱਤਾਂ ਬਾਬਾ।
ਚਲੋ।
ਤੂੰ ਸੱਚ ਧਿਆਉ ਮੁਗਧ ਮਨਾ, ਸੱਚ ਧਿਆਉ ਮੁਗਧ ਮਨਾ।
ਹੈ ਬੱਬੀ। ਦਰਸ਼ਨ ਕਰੋ ਜੀ ਅੰਮ੍ਰਿਤ ਕੁੰਡ ਦੇ, ਜਿੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਅੰਮ੍ਰਿਤ ਜਲ ਪ੍ਰਗਟ ਕੀਤਾ ਸੀਗਾ ਜੀ। ਦਰਸ਼ਨ ਕਰੋ ਜੀ, ਉਹ ਸਥਾਨ ਹੈ ਪਾਵਨ ਪਵਿੱਤਰ, ਜਿੱਥੋਂ ਕਿ ਜਲ ਸੰਗਤਾਂ ਭਰ ਕੇ ਲਿਆ ਰਹੀਆਂ ਨੇ।
किसकी? ब्रह्मा, विष्णु और
ਮਹੇਸ਼। ਚਲੋ ਸਾਧ ਸੰਗਤ ਜੀ, ਅਸੀਂ ਦਰਸ਼ਨ ਕਰ ਲਏ ਆ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ, ਲੰਗਰ ਪ੍ਰਸ਼ਾਦ ਛਕ ਲਿਆ ਜੀ, ਇਸ਼ਨਾਨ ਕਰ ਲਿਆ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਲਏ ਆ। ਹੁਣ ਵਾਪਸੀ ਹਜੂਰ ਸਾਹਿਬ ਨੂੰ ਰਵਾਨੇ ਪਾ ਲਏ ਆ ਜੀ। ਬੱਸ ਖੜ੍ਹੀ ਹੈ, ਸੰਗਤ ਉਡੀਕ ਰਹੀ ਹੈ ਜੀ, ਤੇ ਹੁਣ ਅਸੀਂ ਹਜੂਰ ਸਾਹਿਬ ਨੂੰ ਚੱਲੇ ਆ ਜੀ।
ਪੂਰਾ ਪੂਰਾ ਬਣਾਈ ਮਾੜਾ ਜਿਹਾ, ਇੱਕ ਬੰਦਾ ਆ ਗਿਆ।
ਬਿੰਨੀ ਕੋਲ। ਬਿੰਨੀ ਕੋਲ।
ਮੈਂ ਕਹਿ ਉੱਥੇ ਬੈਠੂੰਗਾ, ਕਹਿ ਕੇ ਗਿਆ ਹੈ। ਨਹੀਂ।
ਬੋਲੋ ਪੁੱਤ, ਮੈਂ ਤਾਂ ਮਨਾ ਨਹੀਂ ਕਰਿਆ। ਨਹੀਂ ਕੀਆ, ਬੋਲੋ। ਬੋਲੋ, ਬੋਲੋ।
ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ। ਮੇਰੇ ਪਾ ਨਹੀਂ ਹੈ। ਉਰੇ ਤੇ ਦਵਾ ਦਿੰਦੇ ਬਾਬਾ ਕੁਝ, ਐਡੀ ਦੂਰ ਆਏ ਆ।
ਇਹਨਾਂ ਪਤਾ ਇੱਧਰ ਵਾਲੇ ਮਟੀਰੀਅਲ ਹੈ ਬਹੁਤ, ਉੱਧਰ ਵਾਲਾ ਘੱਟ ਹੈ।
ਮਤਲਬ
ਸਾਊਥ ਇੰਡੀਅਨ ਮਟੀਰੀਅਲ ਹੈ। ਇਹ ਗੁਰੂ ਨਾਨਕ ਹਸਪੀਟਲ। ਉਰੇ ਸਭ ਤੋਂ ਪਹਿਲਾਂ ਇੰਜੀਨੀਅਰਿੰਗ ਕਾਲਜ ਵੀ ਉਰੇ ਦਾ ਵੀ। ਇਹ ਹਸਪੀਟਲ ਹੈ ਵੀਰੇ ਸਾਰਾ। ਇਹ ਸਾਰਾ ਹਸਪੀਟਲ ਹੈ।
ਕਰ ਲੋ ਬੰਦ ਹੁਣ, ਬੈਠ ਜਾਣ ਦੋ ਮੈਨੂੰ ਚੱਜ ਗੱਲ।
ਉਹ ਐਕਟਰ ਸੋਨੂ ਸੂਦ।
ਪਰ ਨਾਨੀ ਨਹੀਂ ਹੈ ਨਾ ਉਰੇ। ਅੱਲੂ ਅਰਜੁਨ ਕੋਈ ਐਕਟਰ ਕੁਝ ਹੈ ਹੀ ਨਹੀਂ, ਇਹਨਾਂ ਕੀ ਫੋਟੋ ਫੋਟੋ ਜੀ।
ਉਹ ਮਸਜਿਦ ਆ ਪਿੱਛੇ।
ਨਹੀਂ, ਗੁਰਦੁਆਰਾ ਸਾਹਿਬ ਹੀ ਬਣ ਰਿਹਾ ਤਾਂ ਅੰਦਰ।
ਖਾਈ ਮਸਜਿਦ ਆ।
ਮਸਜਿਦ ਹੈ।
ਹੁਣ ਪਹੁੰਚੇ ਜੀ ਗੁਰਦੁਆਰਾ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ, ਪੰਜਵੇਂ ਪਿਆਰੇ।
ਬਿੰਨੂ।
ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸ਼੍ਰੀ ਵਾਹਿਗੁਰੂ। ਧੰਨ ਧੰਨ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ, ਧੰਨ ਧੰਨ ਬਾਬਾ ਸਾਹਿਬ ਸਿੰਘ ਜੀ।
ਨਵੇਂ ਉਹ ਪਏ ਆ ਜਿਸ ਤਰ੍ਹਾਂ, ਹਨਾ?
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਠੀਕ ਹੈ ਜੀ ਮੱਥਾ?
ਹਾਂ ਜੀ, ਹਾਂ ਜੀ।
ਚਾਚੇ ਕੀ ਡਿਮਾਂਡ ਪਰ?
ਹੈਂ?
ਚਾਚੇ ਨੇ ਡਿਮਾਂਡ ਕਰੀ ਵੀ ਉਰੇ ਜ਼ਰੂਰ ਜਾਣਾ।
ਹਾਂ, ਜੋ ਇਹ ਮੋੜ ਆ, ਮੋੜ ਤੇ ਆ ਗੁਰਦੁਆਰਾ, ਇਹ ਜਾਂਦੇ ਆਪਾਂ।
ਅੱਛਾ, ਅੱਛਾ, ਹਾਂ।
ਮਾਈ ਭਾਗੋ। ਚਲੋ ਜੀ, ਚੜ੍ਹੋ ਬੱਸਾਂ। ਆ ਜਾਓ ਭਾਈ, ਆ ਜਾਓ।
ਉਹ ਰਾਤ ਰੁਕਿਆ ਆਟੋ ਪਰ। ਕੀ ਬਣਾਇਆ ਉਹਨੇ?